ਤੇ ਜਾ ਕੇ ਆਇਆ। ਸਾਡੇ ਜਿੰਨੇ ਵੀ ਵਿੰਗ ਨੇ ਪਾਰਟੀ ਦੇ, ਉਹ ਸਾਰੇ ਦੇ ਸਾਰੇ ਸਰਗਰਮ ਨੇ, ਜਿੰਨੇ ਵੀ ਨੇਤਾ ਨੇ ਉਹ ਸਾਰੇ ਸਰਗਰਮ ਨੇ। ਥਾਂ ਥਾਂ ਦੇ ਉੱਤੇ ਅਸੀਂ ਕੰਮਾਂ ਦੇ ਆਧਾਰ ਦੇ ਉੱਤੇ ਲੋਕਾਂ ਤੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀ ਵਾਸਤੇ ਵੋਟਾਂ ਮੰਗ ਰਹੇ ਹਾਂ। ਸਰਕਾਰ ਨੇ 600 ਯੂਨਿਟ ਬਿਜਲੀ ਜਿਹੜੀ ਦਿੱਤੀ ਸੀ, ਉਹ ਅੱਜ ਵੀ ਨਿਰੰਤਰ ਲੋਕਾਂ ਨੂੰ ਜਾਰੀ ਹੈ, ਜਿਹਦੇ ਕਰਕੇ ਪੰਜਾਬ ਦੇ ਲੋਕਾਂ ਦਾ ਇੱਕ ਬਹੁਤ ਵੱਡਾ ਫਾਇਦਾ ਹੋ ਰਿਹਾ। ਪੰਜਾਬ ਦੇ ਸਕੂਲਾਂ ਦੀ ਨੁਹਾਰ ਅਸੀਂ ਬਦਲੀ ਹੈ। ਮੁਹੱਲਾ ਕਲੀਨਿਕ ਥਾਂ ਥਾਂ ਦੇ ਉੱਤੇ ਖੁੱਲ੍ਹੇ ਨੇ। ਮੁਹੱਲਾ ਕਲੀਨਿਕ ਦੇ ਵਿੱਚ ਮੁਫਤ ਦਵਾਈਆਂ ਤੇ ਮੁਫਤ ਟੈਸਟ ਜਿਹੜੇ ਉਹ ਕੀਤੇ ਜਾ ਰਹੇ ਨੇ। ਇਹਨਾਂ ਦੇ ਆਧਾਰ ਦੇ ਉੱਤੇ ਅਸੀਂ ਪੰਜਾਬ ਦੇ ਲੋਕਾਂ ਤੋਂ ਵੋਟਾਂ ਮੰਗ ਰਹੇ ਹਾਂ। ਪੰਜਾਬ ਸਰਕਾਰ ਨੇ 13 ਟੋਲ ਪਲਾਜ਼ੇ ਬੰਦ ਕੀਤੇ ਨੇ। ਕਿਸੇ ਰਾਜ ਦੇ ਵਿੱਚ ਇਉਂ ਨਹੀਂ ਹੋਇਆ ਕਿ ਟੋਲ ਪਲਾਜ਼ੇ ਲੱਗੇ ਹੋਏ ਜਿਹੜੇ ਉਹ ਬੰਦ ਹੋ ਜਾਣ। ਐਸਐਸਐਫ ਸਰਕਾਰ ਦੀ ਇੱਕ ਪ੍ਰਾਪਤੀ ਹੈ, ਸੜਕ ਸੁਰੱਖਿਆ ਫੋਰਸ। ਉਹਦੇ ਨਾਲ ਸੜਕਾਂ ਦੇ ਉੱਤੇ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਦੇ ਵਿੱਚ 50% ਜਿਹੜੀ ਆ ਉਹ ਕਮੀ ਆਈ ਹੈ। ਇਸ ਤੋਂ ਇਲਾਵਾ ਅਸੀਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਹਾਂ। ਨਸ਼ਾ ਇਸ ਵੇਲੇ ਵਿਸ਼ਵ ਵਰਤਾਰਾ ਹੈ, ਪਰ ਕਿਸੇ ਜਗ੍ਹਾ ਦੇ ਉੱਤੇ ਇਸ ਤਰੀਕੇ ਦੇ ਨਾਲ, ਇਉਂ ਯੋਜਨਾਬੱਧ ਤਰੀਕੇ ਦੇ ਨਾਲ ਨਸ਼ੇ ਦੇ ਖਿਲਾਫ ਲੜਾਈ ਨਹੀਂ ਲੜੀ ਜਾ ਰਹੀ, ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਲੜਾਈ ਲੜ ਰਹੀ ਹੈ। 60,000 ਦੇ ਕਰੀਬ ਨੌਕਰੀਆਂ ਮੁੱਖ ਮੰਤਰੀ ਸਾਹਿਬ ਨੇ ਲੋਕਾਂ ਨੂੰ ਦਿੱਤੀਆਂ ਨੇ। ਇੱਕ ਸਿੰਗਲ ਜਗ੍ਹਾ ਦੇ ਉੱਤੋਂ ਕਿਤੋਂ ਇਹ ਨਹੀਂ ਆਇਆ ਕਿ ਕਿਸੇ ਨੇ ਕੋਈ ਸਿਫਾਰਿਸ਼ ਦੇ ਨਾਲ ਨੌਕਰੀ ਲਈ ਹੋਵੇ ਜਾਂ ਫਿਰ ਉਹਨੇ ਪੈਸੇ ਦੇ ਕੇ ਨੌਕਰੀ ਲਈ ਹੋਵੇ। ਪਹਿਲਾਂ ਹੁੰਦਾ ਇਹ ਸੀਗਾ, ਵੋਟਾਂ ਅਨਾਉਂਸਮੈਂਟ ਹੋਈ ਤੇ ਨਾਲ ਦੀ ਨਾਲ ਨੌਕਰੀਆਂ ਦਾ ਐਲਾਨ ਹੋ ਜਾਂਦਾ ਸੀ, ਉਹ ਅਦਾਲਤਾਂ ਦੇ ਵਿੱਚ ਚੈਲੰਜ ਹੋ ਜਾਂਦਾ ਸੀ। ਕੋਈ ਜਿੰਨੀਆਂ ਨੌਕਰੀਆਂ ਦਿੱਤੀਆਂ ਨੇ, ਕੋਈ ਇੱਕ ਸਿੰਗਲ ਵੀ ਨੌਕਰੀ ਜਿਹੜੀ ਆ ਉਹ ਅਦਾਲਤ ਦੇ ਵਿੱਚ ਚੈਲੰਜ ਨਹੀਂ ਹੋਈ, ਕਿਉਂਕਿ ਇਮਾਨਦਾਰੀ ਦੇ ਨਾਲ ਕੰਮ ਕੀਤੇ ਜਾ ਰਹੇ ਨੇ। ਮੁੱਖ ਮੰਤਰੀ ਸਾਹਿਬ ਜਾਪਾਨ ਤੇ ਦੱਖਣੀ ਕੋਰੀਆ ਦੇ ਦੌਰੇ ਤੋਂ ਕੱਲ੍ਹ ਹੀ ਪਰਤੇ ਨੇ। ਆ ਕੇ ਉਹਨਾਂ ਨੇ ਜਿਨ੍ਹਾਂ ਕੰਪਨੀਆਂ ਦੇ ਨਾਲ ਉਹਨਾਂ ਦੇ ਟਾਈ ਅਪ ਹੋਏ ਨੇ, ਗੱਲਬਾਤ ਹੋਈ ਆ, ਉਹ ਇਨਵੈਸਟ ਪੰਜਾਬ ਦੇ ਵਿੱਚ ਆਉਣਗੀਆਂ ਤੇ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਪੰਜਾਬ ਦੇ ਵਿੱਚ ਇੰਡਸਟਰੀ ਜਿਹੜੀ ਆ ਉਹਨੂੰ ਇੱਕ ਨਵਾਂ ਵਧੀਆ ਹੁੰਗਾਰਾ ਮਿਲੂਗਾ, ਕਿਉਂਕਿ ਇਹ ਚੋਣਾਂ ਪਿੰਡਾਂ ਦੇ ਨਾਲ ਜ਼ਿਆਦਾ ਸੰਬੰਧਿਤ ਨੇ। ਪਿੰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਸਰਕਾਰ ਪਰਚਾ ਕਲਚਰ ਨੂੰ ਖਤਮ ਕਰਨ ਦੇ ਵਿੱਚ ਲਗਭਗ ਜਿਹੜਾ ਉਹ ਸਫਲ ਹੋਈ ਹੈ ਔਰ ਅਸੀਂ ਪਿੰਡਾਂ ਦੇ ਵਿੱਚੋਂ ਦੁਸ਼ਮਣੀਆਂ ਖਤਮ ਕੀਤੀਆਂ ਨੇ ਪਰਚਾ ਕਲਚਰ ਖਤਮ ਕਰਕੇ। ਅਸੀਂ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਨਹੀਂ ਕਰਵਾਏ, ਨਹੀਂ ਤਾਂ ਤੁਹਾਡੇ ਇਸ ਏਰੀਏ ਦੇ ਵਿੱਚ ਕੀ ਕੁਝ ਹੁੰਦਾ ਰਿਹਾ ਉਹ ਕਿਸੇ ਤੋਂ ਭੁੱਲਿਆ ਨਹੀਂ।
ਕੋਲਿਆਂ ਵਾਲੀ ਹੋਰਾਂ ਦੇ ਵੇਲੇ ਤੁਹਾਨੂੰ ਯਾਦ ਹੋਣਾ, ਪੁਲਿਸ ਦੇ ਵਿੱਚ ਭਰਤੀ ਵੀ ਹੋ ਗਈ ਸੀ, ਵਰਦੀਆਂ ਪਾਉਣੀਆਂ ਬਾਕੀ ਸੀ, ਉਹ ਨਾਮ ਵਾਪਸ ਲੈ ਲਏ ਗਏ। ਇਸ ਕਰਕੇ ਕਿਉਂਕਿ ਕੋਈ ਵਿਰੋਧੀ ਧਿਰ ਦੇ, ਜਿਹੜੀ ਵਿਰੋਧੀ ਪਾਰਟੀ ਸੀ, ਉਹਨਾਂ ਦੇ ਜਿਹੜੇ ਕੁਝ ਵਲੰਟੀਅਰ, ਉਹਨਾਂ ਦੀ ਭਰਤੀ ਹੋ ਗਈ ਸੀ। ਤੇ ਉਹਨਾਂ ਦਾ ਇਹ ਕਹਿਣਾ ਸੀ ਇਹਦੇ ਵਿੱਚ ਸਿਰਫ ਸਾਡੇ ਹੀ ਜਿਹੜੇ ਉਹ ਭਰਤੀ ਹੋਣੇ ਚਾਹੀਦੇ ਆ। ਤੋਤੀ ਸਰਪੰਚ ਕਿਸੇ ਨੂੰ ਭੁੱਲਿਆ ਨਹੀਂ, ਸਿਕੰਦਰ ਸਿੰਘ ਮਲੂਕਾ ਕਿਸੇ ਨੂੰ ਭੁੱਲੇ ਨਹੀਂ, ਉਹ ਹੱਥੀਂ ਕੁੱਟਦੇ ਸਨ ਲੋਕਾਂ ਨੂੰ। ਅਸੀਂ ਉਹ ਸਾਰਾ ਜਿਹੜਾ ਗੁੰਡਾ ਰਾਜ ਸੀ ਉਹਦੀ ਸਮਾਪਤੀ ਕੀਤੀ ਹੈ ਔਰ ਉਹਦੇ ਕਰਕੇ ਅਸੀਂ ਪੰਜਾਬ ਦੇ ਲੋਕਾਂ ਦੇ ਕੋਲੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਵਾਲੀਆਂ ਜਿਹੜੀਆਂ ਵੋਟਾਂ ਨੇ ਉਹ ਲੈਣ ਦੇ ਵਾਸਤੇ ਆਏ ਹਾਂ। ਔਰ ਪੰਜਾਬ ਦੇ ਲੋਕਾਂ ਨੂੰ ਅਸੀਂ ਇਹ ਕਹਿ ਰਹੇ ਹਾਂ ਕਿ ਸਾਡੇ ਕੰਮ ਦੇ ਆਧਾਰ ਦੇ ਉੱਤੇ ਵੋਟਾਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਦਿੱਤੀਆਂ ਜਾਣ ਔਰ ਅਸੀਂ ਇਮਾਨਦਾਰੀ ਦੇ ਨਾਲ ਮਿਹਨਤ ਕਰ ਰਹੇ ਹਾਂ ਔਰ ਇਸ ਮਿਹਨਤ ਨੂੰ ਫਲ ਜਿਹੜਾ ਉਹ ਲੋਕਾਂ ਨੇ ਲਾਉਣਾ ਹੈ ਤੇ ਉਹ ਫਲ ਲਾਉਣਗੇ ਵੀ। ਪੰਜਾਬ ਜਿਹੜਾ ਕਿ ਬੁਰੇ ਤਰੀਕੇ ਦੇ ਨਾਲ ਪਿਛਲੇ ਸਾਲਾਂ ਦੇ ਦੌਰਾਨ ਪਛੜ ਗਿਆ ਸੀ, ਜਦੋਂ ਦੂਜੀਆਂ ਸਰਕਾਰਾਂ ਦੇ ਦੌਰਾਨ, ਉਹ ਚਾਹੇ ਖੇਡਾਂ ਦਾ ਖੇਤਰ ਸੀ, ਚਾਹੇ ਸਿੱਖਿਆ ਦਾ ਖੇਤਰ ਸੀ, ਚਾਹੇ ਉਹ ਸਿਹਤ ਦਾ ਖੇਤਰ ਸੀ। 3100 ਸਟੇਡੀਅਮ ਇਸ ਵੇਲੇ ਪੰਜਾਬ ਦੇ ਵਿੱਚ ਬਣ ਰਹੇ ਨੇ ਵੱਖ-ਵੱਖ ਥਾਵਾਂ ਦੇ ਉੱਤੇ, ਵੱਖ-ਵੱਖ ਪਿੰਡਾਂ ਦੇ ਉੱਤੇ, ਕਿਉਂਕਿ ਸਾਡਾ ਟੀਚਾ ਡਰੱਗ ਤੋਂ ਬੱਚਿਆਂ ਨੂੰ ਹਟਾ ਕੇ ਖੇਡਾਂ ਵਾਲੇ ਪਾਸੇ ਲਾਉਣਾ। ਜਿਹੜੀ ਕੁੜੀਆਂ ਦੀ ਕ੍ਰਿਕਟ ਦੀ ਟੀਮ ਪਿਛਲੇ ਦਿਨਾਂ ਦੇ ਵਿੱਚ ਵਿਸ਼ਵ ਜੇਤੂ ਹੋ ਕੇ ਆਈ ਹੈ, ਜਿਹੜੀਆਂ ਲੜਕੀਆਂ ਪੰਜਾਬ ਤੋਂ ਨੇ, ਅੱਜ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ। ਜਦੋਂ ਹਾਕੀ ਦੀ ਟੀਮ ਸਾਡੀ ਵਿਸ਼ਵ ਵਿਜੇਤਾ ਹੋ ਕੇ ਆਈ ਸੀ, ਤਿੰਨਾਂ ਦਿਨਾਂ ਤੋਂ ਬਾਅਦ ਹੀ, ਤਿੰਨਾਂ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਇਨਾਮੀ ਰਾਸ਼ੀ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਸੱਦ ਕੇ ਦਿੱਤੀ ਸੀ, ਉਦੋਂ ਜਦੋਂ ਕਿ ਅਜੇ ਕੇਂਦਰ ਦੀ ਸਰਕਾਰ ਨੇ ਵੀ ਕੁਝ ਨਹੀਂ ਸੀ ਦਿੱਤਾ। ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਵਾਸਤੇ ਹਰ ਸੰਭਵ ਕੋਸ਼ਿਸ਼ ਜਿਹੜੀ ਆ ਉਹ ਅਸੀਂ ਕਰ ਰਹੇ ਹਾਂ। ਸਭ ਤੋਂ ਵੱਡਾ ਜਿਹੜਾ ਸੁਨੇਹਾ ਮੈਂ ਇਹੀ ਦੇਣਾ ਚਾਹੁੰਦਾ ਕਿ ਅਸੀਂ ਪਿੰਡਾਂ ਦੇ ਵਿੱਚੋਂ ਪਰਚਾ ਕਲਚਰ ਖਤਮ ਕਰਕੇ, ਪੰਜਾਬ ਦੇ ਵਿੱਚੋਂ ਪਰਚਾ ਕਲਚਰ ਖਤਮ ਕਰਕੇ ਪਿੰਡਾਂ ਦੀਆਂ ਦੁਸ਼ਮਣੀਆਂ ਜਿਹੜੀਆਂ ਉਹ ਕਢਾਉਣ ਦੇ ਵਿੱਚ ਸਫਲ ਹੋਏ ਆ ਔਰ ਇਸ ਚੀਜ਼ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਔਰ ਅਸੀਂ ਨਾ ਤਾਂ ਸਮਗਲਰਾਂ ਦੇ ਨਾਲ ਕਿਸੇ ਕਿਸਮ ਦੀ ਕੋਈ ਸਾਂਝ ਰੱਖਦੇ ਆ, ਨਾ ਕਦੀ ਸਾਡੇ ਐਮਐਲਏ ਜਾਂ ਸਾਡੇ ਮੰਤਰੀ ਸਾਹਿਬਾਨ ਦੀ ਕੋਈ ਫੋਟੋ ਆਈ ਆ ਕਿਸੇ ਦੇ ਨਾਲ, ਕਿਸੇ ਵੀ ਨਸ਼ਾ ਵੇਚਣ ਵਾਲੇ ਦੇ ਨਾਲ। ਨਾ ਅਸੀਂ ਗੈਂਗਸਟਰਾਂ ਨੂੰ ਕਿਸੇ ਕਿਸਮ ਦੀ ਪਨਾਹ ਦਿੰਨੇ ਆ, ਨਾ ਉਹਨਾਂ ਨੂੰ ਉਤਸ਼ਾਹਿਤ ਕਰਦੇ ਆ, ਨਾ ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਨੂੰ ਟਿਕਟਾਂ ਦਿੰਨੇ ਆ। ਪੰਜਾਬ ਦੇ ਲੋਕਾਂ ਨੂੰ ਮੇਰੀ ਇਹ ਅਪੀਲ ਹੈ ਕਿ ਉਹ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਹੋ ਰਹੀਆਂ ਵੋਟਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ, ਤਾਂ ਕਿ ਸਰਕਾਰ ਦੀਆਂ ਨੀਹਾਂ ਜਿਹੜੀਆਂ ਉਹ ਮਜ਼ਬੂਤ ਹੋਣ ਔਰ ਇਹਨਾਂ ਦੇ ਵਿੱਚੋਂ ਹੀ ਸਾਨੂੰ ਭਲਕ ਦੀ ਜਿਹੜੀ ਲੀਡਰਸ਼ਿਪ ਹੈ ਉਹ ਮਿਲਣੀ ਹੈ। ਔਰ ਇਹਨਾਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਜਿਹੜੀਆਂ ਉਹ ਟਿਕਟਾਂ ਦਿੱਤੀਆਂ ਨੇ। ਕਿਸੇ ਟਾਈਮ ਪੰਜਾਬ ਦੇ ਵਿੱਚ ਪੁੱਤ ਭਤੀਜੇ ਸਾਲੇ ਜੀਜੇ ਵਾਲੀ ਜਿਹੜੀ ਰਾਜਨੀਤੀ ਸੀ ਉਹਨੂੰ ਅਸੀਂ ਖਤਮ ਕੀਤਾ ਔਰ ਆਮ ਬੱਚਿਆਂ ਨੂੰ ਜਿਹੜਾ ਉਹ ਮੂਹਰੇ ਲੈ ਕੇ ਆਏ ਹਾਂ। ਕੋਈ ਤੁਹਾਡਾ ਸਵਾਲ ਹੈ ਤੁਸੀਂ ਕਰੋ।
ਪੰਨੂ ਸਾਹਿਬ, ਤੁਸੀਂ ਕਹਿ ਰਹੇ ਹੋ ਪਨਾਹ ਨਹੀਂ ਦਿੰਦੇ, ਨਾ ਚਿੱਟਾ ਖਤਮ ਹੋ ਰਿਹਾ, ਚਿੱਟਾ ਵੀ ਚੱਲ ਰਿਹਾ, ਗੈਂਗਸਟਰ ਵੀ ਉਵੇਂ ਚੱਲ ਰਹੇ ਜਿਵੇਂ ਪਹਿਲਾਂ ਮੁਕਾਬਲੇ ਹੁੰਦੇ ਸੀ, ਜੇਲ੍ਹਾਂ 'ਚ ਵੀਡੀਓ ਵੀ ਵਾਇਰਲ ਹੋ ਰਹੀਆਂ। ਤੇ ਫਿਰ ਸਰਕਾਰ ਕਹਿੰਦੀ ਹੈ ਕਿ ਪਹਿਲਾਂ ਸਰਕਾਰਾਂ 'ਚ ਇਹ ਹੁੰਦਾ ਸੀ, ਹੁਣ ਤੁਸੀਂ ਖਤਮ ਕਰ ਰਹੇ ਹੋ, ਨਹੀਂ ਕਰ ਰਹੇ। ਤੇ ਸਰਕਾਰ ਕਹਿੰਦੀ ਵੀ ਹੁਣ ਤੁਸੀਂ ਕੀ ਕਰ ਰਹੇ ਹੋ, ਜੇ ਵਿਰੋਧੀ ਕਹਿ ਰਹੇ ਨੇ।
ਜੇ ਤੁਸੀਂ ਅੰਕੜੇ ਦੇਖਦੇ ਹੋ, ਕਿੰਨਾ ਜਿਹੜਾ ਚਿੱਟਾ ਉਹ ਫੜਿਆ ਗਿਆ ਤੇ ਕਿੰਨੇ ਸਮਗਲਰ ਜਿਹੜੇ ਆ ਉਹ ਅੰਦਰ ਦਿੱਤੇ ਨੇ। ਈਵਨ ਜਿਹੜੇ ਲੋਕ ਕਹਿੰਦੇ ਸੀਗੇ ਕਿ ਐਸ ਬੰਦੇ ਨੂੰ ਹੱਥ ਨਹੀਂ ਪੈਣਾ, ਉਹਨੂੰ ਹੱਥ ਪਿਆ। ਜਿਹੜਾ ਯੁੱਧ ਪੱਧਰ ਦੇ ਉੱਤੇ ਇਹ ਲੜਿਆ ਜਾ ਰਿਹਾ, ਜਦੋਂ ਯੁੱਧ ਲੜਿਆ ਜਾਂਦਾ ਤਾਂ ਉਹ ਰਾਤੋਂ ਰਾਤ ਨਹੀਂ ਖਤਮ ਹੋ ਜਾਂਦਾ। 20 ਸਾਲ ਦਾ ਪਿਆ ਹੋਇਆ ਜਿਹੜਾ ਚਿੱਟੇ ਦਾ ਗੰਦ ਹੈ, ਉਹਨੂੰ ਸਾਫ਼ ਕਰਨ ਦੇ ਵਾਸਤੇ ਕੁਝ ਸਮਾਂ ਚਾਹੀਦਾ। ਜਿੱਥੋਂ ਤੱਕ ਗੈਂਗਸਟਰਾਂ ਦੀ ਗੱਲ ਹੈ, ਅਸੀਂ ਗੈਂਗਸਟਰਾਂ ਦੇ ਉੱਤੇ ਠੱਲ ਪਾਉਣ ਦੇ ਵਿੱਚ ਸਫਲ ਹੋਏ ਆ। ਗੈਂਗਸਟਰਾਂ ਨੂੰ ਉਤਸ਼ਾਹਿਤ ਕੌਣ ਕਰ ਰਿਹਾ? ਗੈਂਗਸਟਰਾਂ ਦੇ ਪਰਿਵਾਰਾਂ ਨੂੰ ਟਿਕਟਾਂ ਕੌਣ ਦੇ ਰਿਹਾ? ਉਹ ਵੀ ਤੁਹਾਨੂੰ ਸਭ ਨੂੰ ਜਿਹੜਾ ਜੀ ਉਹ ਪਤਾ, ਦੱਸਣ ਦੀ ਲੋੜ ਨਹੀਂ। ਅਜੇ ਹੁਣੇ ਤਰਨਤਾਰਨ ਵਾਲੀ ਚੋਣ ਜਿਹੜੀ ਹੈ ਉਹ ਲੰਘ ਕੇ ਗਈ ਹੈ, ਉਹ ਕਿਹਦੇ ਪਰਿਵਾਰ ਦੇ ਨਾਲ ਸੰਬੰਧਿਤ ਸੀ ਜਿਹੜਾ ਉਮੀਦਵਾਰ, ਸਭ ਨੂੰ ਪਤਾ ਹੈ। ਘੱਟੋ ਘੱਟ ਅਸੀਂ ਲਾਅ ਐਂਡ ਆਰਡਰ ਦੇ ਉੱਤੇ ਇਮਾਨਦਾਰੀ ਦੇ ਨਾਲ ਜਿਹੜਾ ਜੀ ਉਹ ਕੰਮ ਕਰ ਰਹੇ ਹਾਂ। ਕੋਈ ਵੀ ਵਿਅਕਤੀ, ਕੋਈ ਗੈਂਗਸਟਰ ਜਿਹੜਾ ਵੀ ਕਾਨੂੰਨ ਆਪਣੇ ਹੱਥ ਦੇ ਵਿੱਚ ਲਊਗਾ, ਉਹਦੇ ਵਾਸਤੇ ਜ਼ੀਰੋ ਟੋਲਰੈਂਸ ਨੀਤੀ ਹੈ, ਉਹਨੂੰ ਉਹਦੀ ਭਾਸ਼ਾ ਦੇ ਵਿੱਚ ਅੱਗੋਂ ਜਵਾਬ ਦਿੱਤਾ ਜਾਊਗਾ।
ਪੰਨੂ ਸਾਹਿਬ, Bathinda ਦੀ ਥਰਮਲ ਕਲੋਨੀ ਦੀ ਜਿਹੜੀ ਜ਼ਮੀਨ ਪੰਜਾਬ ਸਰਕਾਰ ਵੱਲੋਂ ਵੇਚੀ ਜਾ ਰਹੀ ਹੈ, ਵਿਰੋਧਤਾ ਹੋ ਰਹੀ ਹੈ, ਤੁਹਾਡੇ ਵਿਰੋਧੀ ਵਿਰੋਧਤਾ ਕਰ ਰਹੇ ਹੈਗੇ, ਕਿਵੇਂ ਦੇਖਦੇ ਹੋ?
ਦੇਖੋ, ਉਹਨਾਂ ਨੂੰ ਵਿਰੋਧ ਕਰਨ ਦੇ ਵਾਸਤੇ ਕੁਝ ਹੈ ਨਹੀਂਗਾ। ਤੁਹਾਨੂੰ ਜੇ ਯਾਦ ਹੋਵੇ, ਇਹ ਤਾਂ ਸਾਰਾ 1 ਰੁਪਈਏ ਦੇ ਵਿੱਚ ਦੇ ਗਏ ਸੀਗੇ ਮਨਪ੍ਰੀਤ ਸਿੰਘ ਬਾਦਲ ਹੁਰੀ। ਘੱਟੋ ਘੱਟ ਅਸੀਂ ਕਿਸੇ ਨੂੰ 1 ਰੁਪਈਏ ਦੇ ਵਿੱਚ ਤਾਂ ਨਹੀਂ ਦਿੱਤਾ, ਅਸੀਂ ਕਿਸੇ ਆਪਣੇ ਦੇ ਨਾਂ ਤਾਂ ਨਹੀਂ ਜਿਹੜਾ ਉਹ ਕਰ ਦਿੱਤੀ। ਥਰਮਲ ਵਾਲੀ ਜਿਹੜੀ ਜਗ੍ਹਾ ਹੈ ਉਹ ਸਰਕਾਰ ਦੀ ਹੈ, ਉਹਨੂੰ ਕਿਵੇਂ ਯੂਟਿਲਾਈਜ਼ ਕਰਨਾ ਉਹ ਸਰਕਾਰ ਪਾਲਿਸੀ ਬਣਾ ਕੇ ਕਰੇ।
ਅੱਛਾ ਪੰਨੂ ਸਾਹਿਬ, ਜਿਹੜਾ ਐਸਐਸਪੀ ਪਟਿਆਲਾ ਦੀ ਆਡੀਓ ਵਾਇਰਲ ਨੂੰ ਲੈ ਕੇ ਹੋਇਆ, ਉਹਦੇ ਬਾਰੇ ਕੀ ਕਹਿੰਦੇ? ਜਿਵੇਂ ਇੰਸਟਰਕਸ਼ਨ ਪਾਸ ਕਰਦੇ ਨੇ, ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਜਾਂ ਛੁੱਟੀ ਤੇ ਚਲੇ ਗਏ।
ਪੰਜਾਬ ਹਰਿਆਣਾ ਹਾਈ ਕੋਰਟ ਦਾ ਜਿਹੜਾ ਅੱਜ ਆਇਆ ਆਰਡਰ ਜੇ ਤੁਸੀਂ ਪੜ੍ਹਿਆ ਹੋਵੇ ਤਾਂ ਉਹਦੇ ਵਿੱਚ ਉਹਨਾਂ ਨੇ ਇਸ ਗੱਲ ਦੀ ਤਾਰੀਫ ਕੀਤੀ ਹੈ ਕਿ ਵੋਟਾਂ ਤੱਕ ਸਰਕਾਰ ਨੇ ਆਪ ਹੀ ਉਹਨਾਂ ਨੂੰ ਜਿਹੜਾ ਜੀ ਉਹ ਛੁੱਟੀ ਦੇ ਉੱਤੇ ਭੇਜ ਦਿੱਤਾ ਔਰ ਜਿਹੜੀਆਂ ਪਟੀਸ਼ਨਾਂ ਪਈਆਂ ਸੀਗੀਆਂ ਵੀਡੀਓ ਵਾਲੀਆਂ ਜਾਂ ਹੋਰ ਜਿੰਨੀਆਂ, ਉਹ ਸਾਰੀਆਂ ਦੀਆਂ ਸਾਰੀਆਂ ਖਾਰਜ ਹੋਈਆਂ ਨੇ ਔਰ 22 ਤਰੀਕ ਜਿਹੜੀ ਉਹ ਅਗਲੀ ਲੱਗੀ ਆ। ਉਹਨਾਂ ਨੇ ਇਹ ਜਿਹੜੀ ਆਡੀਓ ਸੁਖਬੀਰ ਸਿੰਘ ਬਾਦਲ ਹੋਰਾਂ ਨੇ AI ਦੇ ਨਾਲ ਜਨਰੇਟ ਕਰਕੇ ਪਾਈ ਸੀ, ਉਹਦੀ ਫੋਰੈਂਸਿਕ ਜਾਂਚ ਦੇ ਹੁਕਮ ਜਿਹੜੇ ਦਿੱਤੇ ਆ ਔਰ ਉਹ ਕਿਉਂਕਿ ਕਰ ਹੀ AI ਦੇ ਨਾਲ ਰਹੇ ਨੇ, ਆਪਣੇ ਜਿਨ੍ਹਾਂ ਦੇ ਦਿਮਾਗ ਨਹੀਂ ਕੰਮ ਕਰਦੇ ਉਹੀ ਫਿਰ ਉਹਨਾਂ ਚੀਜ਼ਾਂ ਦਾ ਸਹਾਰਾ ਲੈਂਦੇ ਨੇ। ਉਹ ਕਾਂਗਰਸ ਦੇ ਉੱਤੇ ਵੀ ਜਿਹੜਾ ਉਹ ਬਣਾ ਕੇ ਪਾ ਰਹੇ ਨੇ। ਸਾਡੇ ਏਜੀ ਸਾਹਿਬ ਨੇ ਪੱਖ ਪੇਸ਼ ਕਰਦਿਆਂ ਹੋਇਆ ਦੱਸਿਆ ਕਿ ਅੱਜ ਸਵੇਰੇ ਵੀ ਉਹ ਪਾ ਕੇ ਆਏ ਨੇ, ਕੱਲ ਜਦੋਂ ਬਹਿਸ ਹੋ ਰਹੀ ਸੀ, ਕਿ ਇੱਕ ਉਹਨਾਂ ਨੇ ਕਾਂਗਰਸ ਦੇ ਉੱਤੇ ਪਾਈ ਹੈ, ਇਸੇ ਤਰ੍ਹਾਂ ਦੀ ਸਾਡੇ ਉੱਤੇ ਜਿਹੜੇ ਸਾਡੇ ਆਫੀਸਰ ਸਾਹਿਬਾਨ ਦੇ ਉੱਤੇ ਪਾਈ ਸੀ। ਇਹ ਉਹੀ ਆਫੀਸਰ ਨੇ ਜਿਨ੍ਹਾਂ ਨੂੰ ਧਮਕੀਆਂ ਦਿੱਤੀਆਂ ਸੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਟਿਆਲੇ ਦੇ ਵਿੱਚ, ਕਿਉਂਕਿ ਉਹ ਐਸਆਈਟੀ ਨੂੰ ਹੈੱਡ ਕਰ ਰਹੇ ਨੇ, ਉਸ ਐਸਆਈਟੀ ਨੂੰ ਜਿਹਦੀ ਜਾਂਚ ਬਿਕਰਮ ਸਿੰਘ ਮਜੀਠੀਆ ਹੋਰਾਂ ਵਾਲੇ ਕੇਸ ਦੀ ਕਰ ਰਹੀ ਹੈ, ਇਸ ਕਰਕੇ ਉਸ ਆਫੀਸਰ ਨੂੰ ਬਾਰ-ਬਾਰ ਟਾਰਗੇਟ ਕੀਤਾ ਜਾ ਰਿਹਾ।
ਅੱਛਾ ਪੰਨੂ ਸਾਹਿਬ, ਜਿਸ ਤਰ੍ਹਾਂ ਨਵਜੋਤ ਕੌਰ ਸਿੱਧੂ ਨੇ ਬਿਆਨ ਦਿੱਤਾ ਹੈਗਾ ਕੁਰਸੀ 500 ਕਰੋੜ ਦੀ ਵਿਕਦੀ ਹੈ ਕਾਂਗਰਸ ਪਾਰਟੀ ਵਿੱਚ, ਮੁੱਖ ਮੰਤਰੀ ਦੇ ਬਾਰੇ ਕੀ ਕਹਿਣਾ ਹੈ?
ਦੇਖੋ, ਕਾਂਗਰਸ ਨੇ ਤਾਂ ਜਿਹੜੇ ਪੱਤੇ ਬਿਲਕੁਲ ਹੀ ਖੋਲ ਦਿੱਤੇ ਆ ਆਪਣੇ ਕਿ ਸਾਡੇ ਤਾਂ ਸੇਲ ਲੱਗੀ ਹੋਈ ਹੈ ਕਿ ਕਿਹੜਾ ਆਉਂਦਾ। ਉਹ ਕਹਿੰਦੇ 500 ਕਰੋੜ ਰੁਪਈਆ ਸਾਡੇ ਕੋਲ ਹੈ ਨਹੀਂ, ਮੇਰੇ ਕੋਲ ਟੈਚੀ ਹੈ ਨਹੀਂ, ਤਾਂ ਕਰਕੇ ਸਾਨੂੰ ਸੀਐਮ ਨਹੀਂ ਬਣਾਇਆ। ਉਧਰੋਂ ਜਾਖੜ ਸਾਹਿਬ ਜਿਹੜੇ ਪਹਿਲਾਂ ਕਾਂਗਰਸੀ ਹੁੰਦੇ ਸੀ, ਹੁਣ ਉਹ ਭਾਜਪਾ ਦੇ ਕਾਂਗਰਸੀ ਵਿੰਗ ਦੇ ਵਿੱਚ ਨੇ, ਭਾਜਪਾ ਦੇ ਆਗੂ ਨੇ, ਉਹ ਕਹਿੰਦੇ ਜੀ 350 ਕਰੋੜ ਰੁਪਈਆ ਤਾਂ ਮੈਂ ਵੀ ਸੁਣਿਆ ਜੀ ਉਦੋਂ ਲੱਗਿਆ ਸੀ। ਪਤਾ ਉਹਨਾਂ ਨੂੰ ਹੈਗਾ, ਪਤਾ ਨਵਜੋਤ ਕੌਰ ਸਿੱਧੂ ਹੋਰਾਂ ਨੂੰ ਵੀ ਆ, ਪਤਾ ਨਵਜੋਤ ਸਿੰਘ ਸਿੱਧੂ ਹੋਰਾਂ ਨੂੰ ਵੀ ਆ ਕਿ 500 ਕਰੋੜ ਰੁਪਈਆ ਕਿਵੇਂ ਇਕੱਠਾ ਕੀਤਾ ਜਾਂਦਾ ਸੀ, ਕਿਹਨੂੰ ਦਿੱਤਾ ਜਾਂਦਾ ਸੀ। ਪਤਾ ਜਾਖੜ ਸਾਹਿਬ ਨੂੰ ਵੀ ਹੈ, ਕਿਉਂਕਿ ਜਦੋਂ 350 ਕਰੋੜ ਦੀ ਉਹ ਗੱਲ ਕਰ ਰਹੇ ਆ, ਜਦੋਂ ਚੰਨੀ ਜੀ ਮੁੱਖ ਮੰਤਰੀ ਬਣੇ ਸੀਗੇ, ਉਸ ਵੇਲੇ ਜਾਖੜ ਸਾਹਿਬ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸੀ। ਉਹਨਾਂ ਨੂੰ ਪਤਾ ਕਿ ਉਹ 350 ਕਰੋੜ ਰੁਪਈਆ ਕਿਹਨੂੰ ਦਿੱਤਾ ਗਿਆ। ਮੈਂ ਸਮਝਦਾ ਕਿ ਜਾਖੜ ਸਾਹਿਬ ਦੀ ਘੱਟੋ ਘੱਟ ਇਹ ਜ਼ਿੰਮੇਵਾਰੀ ਜਿਹੜੀ ਜ਼ਰੂਰ ਬਣਦੀ ਆ। ਜਿਹੜੇ ਅਸ਼ਵਨੀ ਸ਼ਰਮਾ ਜੀ ਨੇ, ਭਾਜਪਾ ਪੰਜਾਬ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੂੰ ਵੀ ਮੈਂ ਇਹ ਅਪੀਲ ਕਰੂੰਗਾ ਕਿ ਦੋ ਬੰਦੇ ਤੁਹਾਡੀ ਪਾਰਟੀ 'ਚ ਨੇ ਇਸ ਵੇਲੇ, ਜਾਖੜ ਸਾਹਿਬ ਵੀ ਤੇ ਕੈਪਟਨ ਅਮਰਿੰਦਰ ਸਿੰਘ ਹੋਰੀ ਵੀ, ਦੋਨਾਂ ਨੂੰ ਬਿਠਾ ਕੇ ਪੁੱਛ ਕੇ ਲੋਕਾਂ ਨੂੰ ਦੱਸ ਦੇਣ ਨਾ 350 ਕਰੋੜ ਰੁਪਈਆ ਤੇ 500 ਕਰੋੜ ਰੁਪਈਆ ਕਿੱਥੋਂ ਇਕੱਠਾ ਹੁੰਦਾ ਸੀ, ਕਿਹੜੀ ਇੰਡਸਟਰੀ ਤੋਂ ਲਿਆ ਜਾਂਦਾ ਸੀ, ਕਿਹੜੇ ਪ੍ਰਾਈਵੇਟ ਹਸਪੀਟਲਾਂ ਤੋਂ ਲਿਆ ਜਾਂਦਾ ਸੀਗਾ, ਕਿਹਨੂੰ ਦਿੱਤਾ ਜਾਂਦਾ ਸੀ।
ਪੰਨੂ ਸਾਹਿਬ, ਪੰਨੂ ਸਾਹਿਬ, 2000 ਪੰਨੂ ਸਾਹਿਬ, ਬਿਜਲੀ ਸੋਧ ਬਿੱਲ, ਪੰਨੂ ਸਾਹਿਬ, ਬਿਜਲੀ ਸੋਧ ਬਿੱਲ 2025 ਦਾ ਵਿਰੋਧ ਪੰਜਾਬ ਸਰਕਾਰ ਵੱਲੋਂ ਕੀਤਾ ਨਹੀਂ ਜਾ ਰਿਹਾ, ਇਹ ਬਿਜਲੀ ਬੋਰਡ ਦੇ ਮੁਲਾਜ਼ਮ ਕਹਿ ਰਹੇ ਆ, ਕਿਸਾਨ ਜਥੇਬੰਦੀਆਂ ਕਹਿ ਰਹੀਆਂ।
ਪੰਨੂ ਸਾਹਿਬ, ਬੱਸ ਵਾਢਿਆਂ ਬਾਰੇ ਵੀ ਸਵਾਲ ਚੱਕਿਆ ਸੀ ਨਵਜੋਤ ਸਿੱਧੂ ਨੇ।
ਨਹੀਂ, ਇਹ ਉਹਨਾਂ ਦੇ ਕਹਿਣ ਛੱਡੋ, ਅਸੀਂ ਉਹਦਾ ਵਿਰੋਧ ਜਿਹੜਾ ਜੀ ਉਹ ਕਰ ਰਹੇ ਆ। ਇਹ ਰਾਜਾਂ ਦੇ ਅਧਿਕਾਰਾਂ ਦੇ ਉੱਤੇ ਹੌਲੀ-ਹੌਲੀ ਕਰਕੇ ਜਿਹੜਾ ਜੀ ਉਹ ਇੱਕ ਕਿਸਮ ਦੇ ਨਾਲ ਉਹਨਾਂ ਦੇ ਅਧਿਕਾਰ ਖੋਏ ਜਾ ਰਿਹਾ। ਜੇ ਪੀਯੂ ਵਾਲਾ ਮਾਮਲਾ ਆਇਆ, ਸਰਕਾਰ ਨੇ ਉਹਦੇ ਉੱਤੇ ਡਟ ਕੇ ਸਟੈਂਡ ਲਿਆ। ਜੇ ਐਸਵਾਈਐਲ ਵਾਲਾ ਮਾਮਲਾ ਆਇਆ, ਉਹਦੇ ਉੱਤੇ ਸਟੈਂਡ ਲਿਆ। ਜੇ ਚੰਡੀਗੜ੍ਹ ਵਾਲਾ ਮਾਮਲਾ ਆਇਆ, ਉਹਦੇ ਉੱਤੇ ਡਟ ਕੇ ਜਿਹੜਾ ਉਹ ਸਟੈਂਡ ਲਿਆ। ਤਾਂ ਹੀ ਕਰਕੇ ਕੇਂਦਰ ਦੀ ਸਰਕਾਰ ਨੂੰ ਬਾਰ-ਬਾਰ ਯੂ ਟਰਨ ਜਿਹੜਾ ਉਹ ਮਾਰਨਾ ਪਿਆ। ਤੁਹਾਡੇ ਨੇੜੇ ਲੱਗਦੇ ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚ ਉੱਥੋਂ ਦੇ ਜਿਹੜੇ ਭਾਜਪਾ ਦੇ ਆਗੂ ਨੇ, ਉਹ ਤਾਂ ਗੰਗ ਕਨਾਲ ਵਾਲਾ ਵੀ ਜਿਹੜਾ ਜੀ ਉਹ ਫੰਕਸ਼ਨ ਰੱਖ ਕੇ ਬੈਠੇ ਸੀਗੇ ਸੈਲੀਬ੍ਰੇਸ਼ਨ ਕਰਨ ਦੇ ਵਾਸਤੇ। ਉਹਦੇ ਤੋਂ ਯੂ ਟਰਨ ਉਹਨਾਂ ਨੇ ਕਿਉਂ ਮਾਰਿਆ, ਕਿਉਂ ਵਾਪਸ ਗਏ ਨੇ? ਕਿਉਂਕਿ ਸਰਕਾਰ ਨੇ ਆਪਣਾ ਵਿਰੋਧ ਦਰਜ ਕਰਾਇਆ। ਤੁਸੀਂ ਦੇਖੋ, ਜੇ ਐਸਵਾਈਐਲ ਦੀ ਗੱਲ ਚੱਲੀ, ਸੈਂਟਰ ਦੀ ਸਰਕਾਰ ਕਹਿੰਦੀ ਨਹੀਂ ਜੀ, ਅਸੀਂ ਇਹਦੇ ਵਿੱਚ ਦਖਲ ਨਹੀਂ ਦੇਵਾਂਗੇ। ਕਿਉਂ? ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਉਹਦਾ ਤਰੀਕਾ ਜਿਹੜਾ ਸੀ ਉਹਨਾਂ ਨੂੰ ਦੱਸਤਾ ਵੀ ਐਸਵਾਈਐਲ ਨਹੀਂ, ਇਹ YSL ਹੈ, ਇਹ YSL ਹੈ, ਇਹਨੂੰ ਯਮੁਨਾ ਸਤਲੁਜ ਲਿੰਕ ਜਿਹੜਾ ਜੀ ਉਹ ਕਰੋ, ਯਮੁਨਾ ਵਾਲਾ ਪਾਣੀ ਸਾਨੂੰ ਜਿਹੜਾ ਉਹ ਦਿਓ।
ਪੰਨੂ ਸਾਹਿਬ, ਤੁਹਾਡੀ ਮੈਂ ਇਹੀ ਸਵਾਲ ਇਹੀ ਪੰਨੂ,
ਜਿਹੜਾ ਪੀਯੂ ਵਾਲਾ ਮਾਮਲਾ ਹੈ, ਪੀਯੂ ਜਿਹੜੀ ਆ ਉਹ ਪੰਜਾਬ ਦੀ ਜਾਇਦਾਦ ਨਹੀਂ ਬਲਕਿ ਪੰਜਾਬ ਦਾ ਕਲਚਰ ਹੈ। ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਹੋਇਆ, ਇਸ ਕਰਕੇ ਉਹਦੇ ਉੱਤੇ ਸਿਰਫ ਔਰ ਸਿਰਫ ਜੇ ਕਿਸੇ ਦਾ ਹੱਕ ਹੈ ਤਾਂ ਉਹ ਪੰਜਾਬ ਦਾ ਹੱਕ।
ਪੰਨੂ ਸਾਹਿਬ, ਬੱਸ ਅੱਡਿਆਂ ਵਾਲੇ, ਪੰਨੂ ਸਾਹਿਬ, ਬੱਸ ਅੱਡਿਆਂ ਵਾਲੇ ਮਾਮਲੇ ਦੇ ਉੱਤੇ ਵੀ ਨਵਜੋਤ ਸਿੱਧੂ ਨੇ ਸਵਾਲ ਚੱਕਿਆ ਕਿ ਉੱਤੇ ਕਾਰਵਾਈ ਕਿਉਂ ਨਹੀਂ ਹੋ ਰਹੀ?
ਤੁਹਾਡੀ ਪਾਰਟੀ ਇਹ ਬਿੱਲ ਦਾ ਵਿਰੋਧ ਕਰੇਗੀ ਜੀ? ਤੁਹਾਡੀ ਪਾਰਟੀ ਇਸ ਬਿੱਲ ਦਾ?
ਕੀ ਰਾਜਾ ਵੜਿੰਗ ਦੇ ਨਾਲ ਕੋਈ ਸੈਟਿੰਗ ਹੋ ਗਈ ਹੈ?
ਸਾਡੀ ਪਾਰਟੀ ਜਿਹੜੀ ਆ ਉਹ ਇਸ ਬਿੱਲ ਦਾ ਵਿਰੋਧ ਕਰ ਰਹੀ ਆ। ਰਾਜਾਂ ਦੇ ਅਧਿਕਾਰਾਂ ਨੂੰ ਜਿੱਥੇ-ਜਿੱਥੇ ਖੋਇਆ ਜਾਊਗਾ, ਅਸੀਂ ਉਸ ਚੀਜ਼ ਦਾ ਵਿਰੋਧ ਜਿਹੜਾ ਜੀ ਉਹ ਕਰਾਂਗੇ। ਜਿਹੜੀ ਤੁਸੀਂ ਬਾਡੀ ਵਾਲੀ ਜਿਹੜੀ ਗੱਲ ਕਰ ਰਹੇ ਹੋ, ਉਹ ਅੰਡਰ ਇਨਵੈਸਟੀਗੇਸ਼ਨ ਹੈ।
ਅੱਛਾ, ਹੈਲੀਕਾਪਟਰ ਵਾਲਾ ਜਿਹੜਾ ਚੱਕਰ ਹੈ ਜੀ, ਮੁੱਖ ਮੰਤਰੀ ਸਾਹਿਬ ਦੀ ਗੈਰਹਾਜ਼ਰੀ 'ਚ ਜਿਹੜਾ ਹੈਲੀਕਾਪਟਰ ਦੀ ਯੂਜ਼ੇਜ ਆਈ, ਉਹਦੇ ਬਾਰੇ ਕੋਈ ਸਰਕਾਰ ਦਾ ਬਿਆਨ ਨਹੀਂ ਹੈ।
ਪੰਨੂ ਸਾਹਿਬ, ਪੰਨੂ ਸਾਹਿਬ, ਇੱਕ ਕੁਐਸਚਨ।
ਧੰਨਵਾਦ ਜੀ, ਤੁਸੀਂ ਇਹ ਪੁੱਛ ਲਿਆ ਮੈਨੂੰ। ਮੈਂ ਇਹ ਸਪਸ਼ਟ ਕਰਨਾ ਸੀ, ਮੈਨੂੰ ਇਹ ਪਤਾ ਸੀ ਵੀ ਦਾਨੇਵਾਲੀਆ ਸਾਹਿਬ ਬੈਠੇ ਨੇ, ਉਹ ਪੁੱਛਣਗੇ। ਤੋ ਇਹ ਹੈ ਜੀ ਕਿ ਇਹ ਫੇਕ ਖਬਰਾਂ ਜਿਹੜੀਆਂ ਉਡਾਈਆਂ ਜਾ ਰਹੀਆਂ ਨੇ ਸਿਰਫ ਵਿਊਜ਼ ਲੈਣ ਦੇ ਵਾਸਤੇ। ਮੈਂ ਹੈਰਾਨ ਹਾਂ ਕਿ ਅੱਗੇ ਉਹਨੂੰ ਜਿਹੜੇ ਸ਼ੇਅਰ ਕਰਨ ਵਾਲੇ ਉਹ ਉਹਦੀ ਵੈਰੀਫਿਕੇਸ਼ਨ ਕਿਤੋਂ ਕਰ ਹੀ ਨਹੀਂ ਰਹੇ। ਹੈਲੀਕਾਪਟਰ ਇੱਕ ਦਿਨ ਯੂਜ਼ ਹੋਇਆ, ਯੂਜ਼ ਕਿਹਨੇ ਕੀਤਾ? ਸਾਡੇ ਪੰਜਾਬ ਦੇ ਮਾਨਯੋਗ ਰਾਜਪਾਲ ਜੀ ਨੇ। ਔਰ ਜਦੋਂ ਕਿਸੇ ਵੀ ਸੂਬੇ ਦਾ ਕੋਈ ਰਾਜਪਾਲ ਉਹਨੇ ਹੈਲੀਕਾਪਟਰ ਸੂਬੇ ਦਾ ਯੂਜ਼ ਕਰਨਾ ਹੋਵੇ ਤਾਂ ਉਹ ਮੁੱਖ ਮੰਤਰੀ ਸਾਹਿਬ ਨੂੰ ਪੁੱਛ ਕੇ ਜਿਹੜਾ ਉਹ ਕਰ ਸਕਦਾ। ਮੁੱਖ ਮੰਤਰੀ ਸਾਹਿਬ ਨੂੰ ਪੁੱਛ ਕੇ ਰਾਜਪਾਲ ਜੀ ਇੱਕ ਦਿਨ ਦੇ ਵਾਸਤੇ ਅੰਮ੍ਰਿਤਸਰ ਉਹ ਹੈਲੀਕਾਪਟਰ ਜਿਹੜਾ ਉਹ ਲੈ ਕੇ ਗਏ ਸੀ। ਕੁਝ ਲੋਕ ਜਿਹੜੇ ਉਡਾ ਰਹੇ ਨੇ, ਉਹ ਸ਼ਾਇਦ ਇਹ ਚਾਹੁੰਦੇ ਸੀਗੇ ਕਿ ਹੈਲੀਕਾਪਟਰ ਦੀਆਂ ਚਾਬੀਆਂ ਜਾਪਾਨ ਜਾਣ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਉਹਨਾਂ ਨੂੰ ਫੜਾ ਜਾਂਦੇ, ਫਿਰ ਉਹ ਡਿਸਾਈਡ ਕਰਦੇ ਕੌਣ ਲਿਜਾਊਗਾ ਕੌਣ ਨਹੀਂ। ਹੈਲੀਕਾਪਟਰ ਕਿੱਥੇ ਮਿਸਯੂਜ਼ ਹੁੰਦਾ ਸੀਗਾ, ਤੁਹਾਡੇ ਤੋਂ ਬਿਹਤਰ ਕੋਈ ਨਹੀਂ ਜਾਣਦਾ। ਦਿੱਲੀ ਤੋਂ ਚੱਲ ਕੇ ਬੱਚਿਆਂ ਨੂੰ ਲੈ ਕੇ ਹੈਲੀਕਾਪਟਰ Bathinda ਏ ਦੀਆਂ ਝੀਲਾਂ ਤੇ ਆਉਂਦਾ ਸੀਗਾ, ਕਿਸ਼ਤੀਆਂ ਦੇ ਵਿੱਚ ਝੂਟੇ ਦਵਾ ਕੇ, ਕੰਢੇ ਤੇ ਬਹਿ ਕੇ ਪੀਜ਼ਾ ਖਾ ਕੇ ਵਾਪਸ ਦਿੱਲੀ ਚਲੇ ਜਾਂਦਾ ਸੀ। ਹੈਲੀਕਾਪਟਰ ਦਾ ਮਿਸਯੂਜ਼ ਕਿੱਥੇ ਹੋਇਆ ਸੀਗਾ? ਜਦੋਂ ਚੰਡੀਗੜ੍ਹ ਤੋਂ ਕਤੂਰੇ ਜਿਹੜੇ ਨੇ ਕੁੱਤੇ, ਉਹਨਾਂ ਨੂੰ ਸ਼ਿਮਲੇ ਲਿਜਾਣ ਦੇ ਵਾਸਤੇ ਪਾਕਿਸਤਾਨ ਦੀ ਜਿਹੜੀ ਮਹਿਲਾ ਦੋਸਤ ਸੀ ਉਹਦੇ ਕੁੱਤਿਆਂ ਨੂੰ ਜਿਹੜਾ ਜੀ ਉਹ ਯੂਜ਼ ਕੀਤਾ ਜਾਂਦਾ ਸੀ। ਕੋਈ ਇਹ ਸਾਬਤ ਕਰਦੇ ਇੱਕ ਦਿਨ ਵੀ ਕਦੀ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਦੀ ਵਰਤੋਂ ਨਿੱਜ ਦੇ ਵਾਸਤੇ ਕੀਤੀ ਹੋਵੇ ਬਿਨਾਂ ਕੰਮ ਤੋਂ, ਅਸੀਂ ਜਵਾਬਦੇਹ ਹਾਂ।
ਪੰਨੂ ਸਾਹਿਬ, ਜਿਹੜੀ ਇੱਕ ਮਿੰਟ।
ਪੰਨੂ ਸਾਹਿਬ, ਇੱਕ ਕੁਐਸਚਨ ਹੈ ਜੀ ਮੇਰਾ। ਪੰਨੂ ਸਾਹਿਬ, ਆਪਣੀ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਗੋਡਿਆਂ ਦਾ ਘੁਟਾਲਾ ਚੱਲਦਾ, ਸਰਕਾਰ ਨੂੰ ਜਿਹੜਾ ਆਹ ਗੋਡਾ ਉਹ 48,000 ਦਾ ਵੇਚ ਰਹੇ ਆ, 15,000 ਦਾ ਲੈ ਕੇ, ਔਰ ਮੋਨੋਬਲੌਕ ਗੋਡੇ ਪਾਏ ਜਾ ਰਹੇ ਨੇ, ਜਦ ਕਿ ਜੋ ਟੈਂਡਰ ਦੀ ਕਾਪੀ ਹੈ ਉਹਦੇ ਵਿੱਚ ਹਾਈ ਫਲੈਕਸੀਬਲ ਗੋਡੇ ਦੀ ਡਿਮਾਂਡ ਕੀਤੀ ਗਈ ਹੈ। ਇਸ ਬਾਰੇ ਤੁਹਾਡਾ ਕੀ ਕਹਿਣਾ ਕਿ ਘੁਟਾਲਾ ਕੌਣ ਹੈ, ਕੌਣ ਕਰਨ ਵਾਲੇ ਲੋਕ ਨੇ?
ਦੇਖੋ, ਜੇ ਤੁਸੀਂ ਉਹਨੂੰ ਘੁਟਾਲਾ ਕਹਿ ਰਹੇ ਹੋ ਤਾਂ ਮੈਂ ਡਾਕਟਰ ਬਲਬੀਰ ਸਿੰਘ ਜੀ ਜਿਹੜੇ ਸਾਡੇ ਪੰਜਾਬ ਦੇ ਸਿਹਤ ਮੰਤਰੀ ਨੇ, ਖੁਦ ਡਾਕਟਰ ਨੇ, ਮੈਂ ਉਹਨਾਂ ਤੱਕ ਤੁਹਾਡੀ ਜਿਹੜੀ ਇਹ ਗੱਲ ਜ਼ਰੂਰ ਪਹੁੰਚਾਊਂਗਾ ਕਿ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ। ਮੇਰਾ ਤੁਹਾਡੇ ਨਾਲ ਵਾਅਦਾ ਜੀ।
ਇਹ ਸਰ ਆਡਿਟ
ਇੱਕ ਸਰ,
ਪੰਨੂ ਸਾਹਿਬ, ਕੀ ਸਰਕਾਰ
ਰਿਪੋਰਟ ਦੇ ਵਿੱਚ
ਗੈਂਗਸਟਰਵਾਦ ਦੇ
ਕੋਲੇ ਇਹੋ ਜਿਹੀ
ਕਾਪੀ ਗਈ ਹੈ,
ਸੰਬੰਧ ਵਿੱਚ ਕੁਐਸਚਨ ਹੈ।
ਤੰਗੀ ਹੈ ਕਿ ਜਿਹੜੀ ਨਵੰਬਰ ਮਹੀਨੇ ਦੀ ਪੈਨਸ਼ਨ ਹੈ, ਬਿਰਧ ਪੈਨਸ਼ਨ ਜਾਂ ਦੂਜੀ ਕੋਈ ਵੀ ਹੈ, ਉਹ ਪਾਈ ਨਹੀਂ ਗਈ?
ਨਹੀਂ, ਜੇ ਇਸ ਤਰ੍ਹਾਂ ਦੀ ਗੱਲ ਹੈ ਤਾਂ ਮੈਂ ਅੱਜ ਹੀ ਜਾ ਕੇ ਜਿਹੜਾ ਜੀ ਉਹ ਗੱਲ ਕਰਦਾ। ਮੇਰੇ ਧਿਆਨ ਦੇ ਵਿੱਚ ਇਹ ਨਹੀਂ ਗਾ ਹੈਗਾ, ਕਿਉਂਕਿ ਕੋਈ ਗੱਲ ਨਹੀਂ ਜੀ, ਪਾਊਗੀ, ਜ਼ਰੂਰ ਪਾਊਗੀ, ਕੋਈ ਪੈਸਿਆਂ ਦੀ ਕਮੀ ਨਹੀਂ ਹੈ।
ਕਿਉਂਕਿ ਦਸੰਬਰ ਚ ਪਾਈ ਹੈ।
ਇੱਕ ਸਵਾਲ ਗੈਂਗਸਟਰਵਾਦ ਨਾਲ ਜੁੜਿਆ ਹੋਇਆ, ਜਿਹੜਾ ਤੁਸੀਂ ਗੈਂਗਸਟਰਵਾਦ ਨੂੰ ਠੱਲ੍ਹ ਪਾਉਣ ਦੀ ਗੱਲ ਕੀਤੀ ਹੈ, ਉਸੇ ਮਾਮਲੇ ਦੇ ਉੱਤੇ ਹਿਊਮਨ ਰਾਈਟ ਕਮਿਸ਼ਨ ਨੇ ਡੀਜੀਪੀ ਦੇ ਥਰੂ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ ਕਿ ਜਿਹੜੇ ਇਨਕਾਊਂਟਰ ਹੋ ਰਹੇ ਨੇ ਉਹ ਫੇਕ ਇਨਕਾਊਂਟਰ ਕੀਤੇ ਜਾ ਰਹੇ ਨੇ। ਉਸ ਸੰਬੰਧ ਦੇ ਵਿੱਚ ਇੱਕ ਚਿੱਠੀ ਜਾਰੀ ਹੋਈ ਸੀ।
ਦੇਖੋ, ਕਿਸੇ ਵੀ ਐਨਕਾਊਂਟਰ ਨੂੰ ਫੇਕ ਕਹਿ ਦੇਣਾ ਬਿਨਾਂ ਇਨਵੈਸਟੀਗੇਸ਼ਨ ਤੋਂ, ਉਹ ਤਾਂ ਆਪਣੇ ਆਪ ਦੇ ਵਿੱਚ ਹੀ ਜਿਹੜਾ ਜੀ ਉਹ ਸਵਾਲ ਹੈ।
ਨਹੀਂ, ਅਸੀਂ ਨਹੀਂ ਕਹਿ ਰਹੇ, ਹਿਊਮਨ ਰਾਈਟ ਕਮਿਸ਼ਨ ਕਰ ਰਿਹਾ।
ਨਹੀਂ, ਉਹ ਦੇਖੋ, ਮੇਰੀ ਗੱਲ ਸੁਣੋ, ਮੈਂ ਪਹਿਲਾਂ ਵੀ ਜਿਹੜੀ ਗੱਲ ਕਹੀ ਹੈ ਕਿ ਉਹ ਪੁਲਿਸ ਦਾ ਇਹ ਕੰਮ ਹੈ ਤੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਗੈਂਗਸਟਰ ਜਿਹੜੇ ਨੇ ਉਹ ਕਿਸੇ ਜਗ੍ਹਾ ਵੀ, ਪੰਜਾਬ ਦੇ ਕਿਸੇ ਜਗ੍ਹਾ ਕਿਸੇ ਨੂੰ ਕੋਈ ਧਮਕੀ ਦਿੰਦੇ ਨੇ, ਕਿਸੇ ਤੋਂ ਐਕਸਟੋਰਸ਼ਨ ਮਨੀ ਦੀ ਮੰਗ ਕਰਦੇ ਨੇ ਜਾਂ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦੇ ਨੇ, ਪੁਲਿਸ ਦੇ ਵੱਲੋਂ, ਸਰਕਾਰ ਦੇ ਵੱਲੋਂ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਊਗਾ।
ਪੰਨੂ ਜੀ, ਇੱਕ ਸੋਸ਼ਲ ਮੀਡੀਆ ਤੇ ਨਾ ਬਹੁਤ ਵੀਡੀਓ ਵਾਇਰਲ ਹੋ ਰਹੀ ਹੈ, ਮਤਲਬ ਕਿ ਕਾਗਜ਼ ਖੋਹ ਕੇ ਭੱਜ ਰਹੇ ਹੈ, ਉਹਦੇ ਬਾਰੇ ਕੀ
ਸਰ, ਉਹ ਤੇ ਇਹ ਨਹੀਂ ਹੈਗੀ ਕਿ ਫੇਕ।
ਦੇਖੋ, ਉਹ ਸਭ ਨੂੰ ਪਤਾ ਹੈ ਜੀ ਕਿ ਉਹ ਮਦਨ ਲਾਲ ਹੈ ਇੱਕ ਜਲਾਲਪੁਰ ਤੋਂ, ਪਟਿਆਲੇ ਤੋਂ, ਉਹ ਇਹੀ ਕੰਮ ਕਰਦੇ ਰਹੇ, ਇਹਦੇ ਮਾਸਟਰ ਸੀ। ਪਹਿਲਾਂ ਤਾਂ ਇਹਨਾਂ ਇਹੋ ਜਿਹੀਆਂ ਤਕਨੀਕ ਜਿਹੜੀਆਂ ਸੀ, ਉਹਨੂੰ ਵਰਤ ਕੇ ਉਹ ਜਿੱਤਦੇ ਰਹੇ। ਹੁਣ ਇਹ ਹੈ ਕਿ ਵੀਡੀਓ ਦਾ ਕਲਚਰ ਆ ਗਿਆ ਜੀ, ਉਹਨਾਂ ਨੇ ਬੰਦੇ ਨੂੰ ਆਪ ਹੀ ਜਿਹੜਾ ਭਜਾ ਕੇ, ਆਪ ਹੀ ਕਰਕੇ, ਕਿਉਂਕਿ ਅਦਾਲਤ ਦੇ ਵਿੱਚ ਜਾਣਾ ਸੀ, ਉਹਦੇ ਵਾਸਤੇ ਉਹ ਕੇਸ ਤਿਆਰ ਕੀਤਾ ਗਿਆ ਸੀ। ਅਦਾਲਤ ਦਾ ਕੀ ਫੈਸਲਾ ਆਇਆ, ਉਹ ਮੈਂ ਤੁਹਾਨੂੰ ਦੱਸਤਾ ਜੀ ਕਿ ਜਿੰਨੀਆਂ ਜਿਹੜੀਆਂ ਪਟੀਸ਼ਨਾਂ ਸੀ, ਉਹ ਪੰਜਾਬ ਹਰਿਆਣਾ ਹਾਈ ਕੋਰਟ ਨੇ, ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਖਾਰਜ ਕਰ ਦਿੱਤੀ।
ਸਰ, ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਜੇ AI ਨਾਲ ਉਹ ਆਡੀਓ ਹੈਗੀ ਆ ਤਾਂ ਪਰਚਾ ਕਿਉਂ ਨਹੀਂ ਦਰਜ ਕਰਦੇ?
ਪਰਚਾ ਦਰਜ ਹੋ ਗਿਆ ਜੀ, ਪਰਚਾ ਦਰਜ ਹੋ ਗਿਆ ਜੀ, ਉਹਦੇ ਉੱਤੇ ਪਰਚਾ ਦਰਜ ਹੋ ਗਿਆ। ਜਿਹੜੇ ਸੰਮਣ ਹੋਏ ਆ, ਉਹ ਪਰਚਾ ਦਰਜ ਹੋਣ ਤੋਂ ਬਾਅਦ ਹੀ ਹੋਇਆ ਜੀ। ਇਹਦੀ ਇਨਵੈਸਟੀਗੇਸ਼ਨ ਜਿਹੜੀ ਆ ਉਹ ਜਾਰੀ ਹੈ ਔਰ ਉਹਦੀ ਤਹਿ ਤੱਕ ਜਿਹੜਾ ਜੀ ਉਹ ਜਾਇਆ ਜਾਊਗਾ। ਕੋਈ ਵੀ ਵਿਅਕਤੀ ਜਿਹੜਾ AI ਦੇ ਨਾਲ ਇਦਾਂ ਕਿਸੇ ਦੀ ਬੇਇੱਜ਼ਤੀ ਕਰਨ ਦੀ ਕੋਈ, ਹਾਂ ਇੰਨਾ ਜ਼ਰੂਰ ਹੈ, ਇਸ ਮਾਮਲੇ ਦੇ ਉੱਤੇ ਕਾਂਗਰਸ ਚੁੱਪ ਆ ਜੇ, ਜਿਹੜੀ AI ਦੇ ਨਾਲ ਵੀਡੀਓ ਉਹਨਾਂ ਦੀ ਬਣਾ ਕੇ ਅਕਾਲੀ ਦਲ ਨੇ ਆਪਣੇ ਪੇਜ ਦੇ ਉੱਤੇ ਪਾਈ ਆ, ਕਾਂਗਰਸ ਚੁੱਪ ਆ ਜੀ। ਸ਼ਾਇਦ ਕਾਂਗਰਸ ਨੇ ਐਕਸੈਪਟ ਕਰ ਲਿਆ, ਅਸੀਂ ਨਹੀਂ ਐਕਸੈਪਟ ਕਰਦੇ ਕਿ ਉਹ ਜਿਹੜੀ ਉਹ ਸਹੀ।
ਅੱਛਾ ਪੰਨੂ ਸਾਹਿਬ, ਹੜ੍ਹ ਪੀੜਤਾਂ ਦੀ ਜਿਹੜਾ ਮੁਆਵਜ਼ੇ ਦੀ ਕੀ ਪੋਜੀਸ਼ਨ ਹੈ ਜੀ ਐਸ ਪ੍ਰੈਜ਼ੈਂਟ? ਜਿਨ੍ਹਾਂ ਦੇ ਘਰ ਢਹਿ ਗਏ, ਕਈ ਥਾਵਾਂ ਦੇ ਉੱਤੇ ਵਾਟਰ ਲੌਗਿੰਗ ਨਾਲ ਵੀ ਪ੍ਰੋਬਲਮ ਆਈ ਆ, ਉਹਨਾਂ ਦੇ ਹਜੇ ਤੱਕ ਉਹਨਾਂ ਨੂੰ ਕੁਝ ਨਹੀਂ ਮਿਲਿਆ, ਹੋਰ ਉਹਦੇ ਬਾਰੇ ਕੀ ਹੈ?
ਦੇਖੋ,
ਹੜ੍ਹਾਂ ਤੋਂ ਇਲਾਵਾ ਜਿਹੜਾ ਦੂਜਾ ਵਾਟਰ ਲੌਗਿੰਗ ਆ ਮੀਂਹ ਵਾਲੇ ਪਾਣੀ,
ਜਿਹੜੇ ਸਾਡੇ ਸਭ ਤੋਂ ਜਿਹੜੀ ਪਹਿਲਾਂ ਪ੍ਰਾਇਓਰਿਟੀ ਸੀ, ਉਹ ਕਿਸਾਨਾਂ ਦੀ ਜਿਹੜੀ ਫਸਲ ਖਰਾਬ ਹੋਈ ਸੀ ਉਹ ਸੀ। ਉਹਨਾਂ ਕਿਸਾਨਾਂ ਨੂੰ ਮੁਆਵਜ਼ਾ ਜਿਹੜਾ ਉਹ ਦਿੱਤਾ ਜਾ ਚੁੱਕਿਆ। ਇਹਦੇ ਬਾਵਜੂਦ ਕਿ ਕੇਂਦਰ ਦੀ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਧੋਖਾ ਕੀਤਾ ਪੰਜਾਬ ਦੇ ਨਾਲ, ਬਾਰ-ਬਾਰ ਜਿਹੜਾ ਉਹ ਧੋਖਾ ਕੀਤਾ। ਜਿਹੜੇ ਘਰਾਂ ਦੀ ਗੱਲ ਆ, ਉਹ ਮੁੱਖ ਮੰਤਰੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਹੀ ਜਿਹੜੇ ਉਹ ਫੰਡਸ ਜਾਰੀ ਕੀਤੇ ਸੀਗੇ। ਜੇ ਕੋਈ ਰਹਿੰਦੇ ਨੇ ਤਾਂ ਆਉਂਦੇ ਦਿਨਾਂ ਦੇ ਦੌਰਾਨ ਜਿਹੜੇ ਉਹ ਜਾਰੀ ਹੋ ਜਾਣਗੇ। ਜਿਹੜੀ ਰੇਤਾ ਚੁਕਾਉਣ ਵਾਲੀ ਗੱਲ ਸੀਗੀ, ਜਿਹਦਾ ਖੇਤ ਉਹਦੀ ਰੇਤ ਵਾਲੀ, ਉਹ ਜਿਸ ਕਿਸਮ ਦੇ ਨਾਲ ਲੋਕਾਂ ਨੇ ਮਿਹਨਤ ਕੀਤੀ ਆ, ਲੋਕਾਂ ਨੇ ਮਦਦ ਜਿਹੜੀ ਆ ਜੀ ਉਹ ਕੀਤੀ ਆ, ਉਹ ਕਾਫੀ ਹੱਦ ਤੱਕ ਉਸ ਜ਼ਮੀਨ ਜਿਹੜੀ ਆ ਉਹਦੇ ਉੱਤੇ ਫਸਲ ਬੀਜਣ ਜੋਗੇ ਅਸੀਂ ਹੋ ਗਏ।
ਉਹਦਾ ਟਾਈਮ ਵਧਾ ਰਹੇ ਹੋ? ਦਸੰਬਰ ਸੀ ਉਹਦਾ ਲਾਸਟ।
ਜੇ ਲੋੜ ਪਈ ਤਾਂ ਜ਼ਰੂਰ ਵਧਾਵਾਂਗੇ।
ਪੰਨੂ ਸਾਹਿਬ, 2022 ਚ ਤੁਹਾਡੀ ਪਾਰਟੀ ਵੱਲੋਂ ਕਿਹਾ ਗਿਆ ਸੀ ਵੀ ਪੰਜਾਬ ਦਾ ਜਿਹੜਾ ਕਰਜ਼ਾ ਅਸੀਂ ਘਟਾਵਾਂਗੇ, ਪਰ ਦਿਨੋਂ ਦਿਨ ਵਧਦਾ ਜਾ ਰਿਹਾ।
ਦੇਖੋ, ਇਸ ਤਰ੍ਹਾਂ ਹੈ ਕਿ ਕਰਜ਼ਾ ਚੜਾਇਆ ਕਿਹਨੇ ਆ? ਜੇ ਤੁਸੀਂ 20 ਸਾਲ ਦਾ ਪਿਛਲੇ ਜਿਹੜਾ ਜੀ ਉਹ ਕਰੋ ਕਿ ਉਦੋਂ ਕਿੰਨਾ ਸੀਗਾ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਜੀ ਉਹ ਵਧਿਆ। ਅਸੀਂ ਹਰ ਖੇਤਰ ਦੇ ਵਿੱਚ ਜਿਹੜਾ ਜੀ ਉਹ ਕੋਈ ਨਾ ਕੋਈ ਤਰੀਕਾ ਲੱਭ ਕੇ ਉਹਨੂੰ ਸਹੀ ਕਰਨ ਦੇ ਯਤਨ ਕਰ ਰਹੇ ਹਾਂ। PSPCL ਦੀ ਜਿਹੜੀ ਕਿਸ਼ਤ ਜਾਂਦੀ ਸੀ, ਉਹ ਔਨ ਟਾਈਮ ਜੇ ਕਿਸੇ ਨੇ ਦਿੱਤੀ ਹੈ ਤਾਂ ਉਹ ਮੌਜੂਦਾ ਪੰਜਾਬ ਸਰਕਾਰ ਨੇ ਹੀ ਜਿਹੜੀ ਆ ਉਹ ਦਿੱਤੀ ਆ। ਪੰਜਾਬ ਆਪਣੇ ਪੈਰਾਂ ਸਿਰ ਹੋਊਗਾ, ਮੈਨੂੰ 100% ਯਕੀਨ ਆ ਆਉਣ ਵਾਲੇ ਦਿਨਾਂ ਦੇ ਦੌਰਾਨ, ਔਰ 27 ਦੇ ਵਿੱਚ ਅਸੀਂ ਸਰਕਾਰ ਰਿਪੀਟ ਕਰਾਂਗੇ। ਅਗਲੇ 5 ਸਾਲਾਂ ਦੇ ਦੌਰਾਨ ਜਿਹੜੇ ਕੰਮ ਰਹਿ ਗਏ ਆ ਉਹ ਵੀ ਪੂਰੇ ਕਰਾਂਗੇ।